ਕੈਨੇਡਾ ਵੱਲੋਂ ਇੱਕ ਬਹੁਤ ਵਧੀਆ ਖੁਸ਼ਖਬਰੀ ਨਿਕਲ ਕੇ ਆ ਰਹੀ ਆ। PR ਜਿਨ੍ਹਾਂ ਨੇ ਲੈਣੀ ਆ, ਜਿਨ੍ਹਾਂ ਦੇ ਸਪਾਊਸ ਆਲਰੇਡੀ ਇੰਡੀਆ ਦੇ ਵਿੱਚ ਬੈਠੇ ਆ ਤੇ ਉਹਨਾਂ ਦੇ ਘਰ ਵਾਲੀਆਂ ਕੈਨੇਡਾ ਦੇ ਵਿੱਚ ਬੈਠੀਆਂ। ਬਹੁਤ ਸਾਰੇ ਭੈਣ ਭਰਾਵਾਂ ਨੂੰ ਇਹ ਲੱਗਦਾ ਕਿ ਕੈਨੇਡਾ ਦੇ ਵਿੱਚ ਜਿਨ੍ਹਾਂ ਦੀਆਂ ਘਰ ਵਾਲੀਆਂ ਬੈਠੀਆਂ ਤੇ ਉਹਨਾਂ ਦੇ ਘਰ ਵਾਲੇ ਇੰਡੀਆ ਦੇ ਵਿੱਚ ਬੈਠੇ ਆ, ਇਹ ਉਹਨਾਂ ਨੂੰ IELTS ਕਰਨਾ ਪੈਣਾ। ਬਟ IELTS ਕਿਉਂ ਕਰਨਾ ਪੈਣਾ, ਇਸ ਦੇ ਪਿਛਲੀ ਵਜ੍ਹਾ ਕੋਈ ਵੀ ਨਹੀਂ ਸਮਝ ਰਿਹਾ। ਜਿੰਨੀ ਜਲਦੀ ਸਪਾਊਸ IELTS ਕਰਕੇ ਜਾਊਗਾ ਤਾਂ ਉਧਰਲੇ ਪਾਸੇ ਉਸ ਨੂੰ ਵਧੀਆ ਵਰਕ ਪਰਮਿਟ ਮਿਲੂਗਾ, ਉਸ ਨੂੰ ਵਧੀਆ ਤਰੀਕੇ ਨਾਲ ਉਧਰ ਕੰਮ ਮਿਲੂਗਾ ਤੇ ਉਹਦੀ IELTS ਦੀ ਹੈਲਪ ਦੇ ਨਾਲ ਜਿਹੜੀ ਵੀ ਉਹਦੀ ਘਰ ਵਾਲੀ, ਮਤਲਬ ਉਹਦਾ ਸਪਾਊਸ ਕੇਸ ਹੁੰਦਾ ਹੈ, ਕੈਨੇਡਾ ਦੇ ਵਿੱਚ ਬੈਠਾ ਹੋਊਗਾ, ਉਹਦੀ PR ਲੈਣ ਦੇ ਵਿੱਚ ਉਹਨੂੰ ਆਸਾਨੀ ਹੋਊਗੀ। ਹੁਣ ਬਹੁਤ ਸਾਰੇ ਭੈਣ ਭਰਾ ਇਸ ਚੀਜ਼ ਨੂੰ ਨੈਗੇਟਿਵ ਤਰੀਕੇ ਨਾਲ ਸਮਝ ਰਹੇ ਆ ਕਿ ਜਿੰਨੀ ਜਲਦੀ, ਏਜੰਟ ਸਭ ਤੋਂ ਵੱਧ ਹੱਲਾ ਮਚਾ ਰਹੇ ਆ ਕਿ ਜਿੰਨੀ ਜਲਦੀ ਹੋ ਸਕਦਾ ਜੀ ਦਸੰਬਰ 2025 ਤੋਂ ਪਹਿਲਾਂ ਪਹਿਲਾਂ ਆਪਦੀਆਂ ਸਪਾਊਸਾਂ ਦੀਆਂ ਫਾਈਲਾਂ ਲਵਾ ਲਓ, ਜੇਕਰ ਤੁਸੀਂ ਐਲੀਜੀਬਲ ਹੈਗੇ ਹੋ ਕੈਨੇਡਾ ਦੇ ਲਈ। ਜੇਕਰ ਤੁਸੀਂ ਐਲੀਜੀਬਲ ਨਹੀਂ ਹੈਗੇ ਹੋ ਤਾਂ then ਤੁਹਾਨੂੰ IELTS ਉਸ ਤੋਂ ਬਾਅਦ ਕਰਨਾ ਪਊਗਾ। ਇਸ ਦਾ ਸਿੱਧਾ ਸਿੱਧਾ ਅਸਰ ਆ ਜਿਹੜਾ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ 'ਤੇ ਪਊਗਾ, ਉਹਨਾਂ ਦੀ ਜੇਬ ਦੇ ਵਿੱਚੋਂ ਮੋਟਾ ਪੈਸਾ ਜਾਊਗਾ। ਪਰ ਘਬਰਾਉਣ ਵਾਲੀ ਕੋਈ ਗੱਲ ਨਹੀਂ। ਐਵੇਂ ਏਜੰਟਾਂ ਦੇ ਪਿੱਛੇ ਲੱਗ ਕੇ ਆਪਦਾ ਘਰ ਨਹੀਂ ਫੂਕੀਦਾ ਹੁੰਦਾ, ਆਪਦੇ ਘਰ ਦੇ ਹਾਲਾਤ ਦੇਖੀਦੇ ਹੁੰਦੇ ਆ। ਜੇਕਰ ਤੁਹਾਨੂੰ IELTS ਕਰਨਾ ਪੈ ਵੀ ਜਾਊਗਾ ਤਾਂ ਕੋਈ ਵੱਡੀ ਗੱਲ ਨਹੀਂ। IELTS ਕਰਨਾ, 4.5, 5 ਬੈਂਡ ਸਕੋਰ ਲੈਣਾ ਬਹੁਤ ਹੀ ਈਜ਼ੀਲੀ ਗੱਲ ਆ। ਤੁਸੀਂ ਵਧੀਆ ਤਰੀਕੇ ਨਾਲ ਬੈਂਡ ਸਕੋਰ ਲੈ ਸਕਦੇ ਹੋ। ਪਰ ਮੰਨ ਲਓ ਤੁਸੀਂ ਹੁਣ ਐਲੀਜੀਬਲ ਨਹੀਂ ਹੈਗੇ, 50-50 ਹੋ, ਤੁਸੀਂ ਗਲਤ ਡਾਕੂਮੈਂਟ ਬਣਾ ਕੇ ਤੁਹਾਡਾ ਏਜੰਟ ਤੁਹਾਨੂੰ ਬਾਹਰ ਭੇਜ ਦਿੰਦਾ, ਤੁਸੀਂ ਤਾਂ ਨਾਲ ਡਿਪੋਰਟ ਹੋਵੋਗੇ ਹੀ ਹੋਵੋਗੇ, ਨਾਲ ਜਿਹਦੇ ਸਿਰ 'ਤੇ ਜਿਹੜਾ ਸਪਾਊਸ ਤੁਹਾਡਾ ਬਾਹਰ ਬੈਠਾ ਉਹਦੇ ਸਿਰ 'ਤੇ ਵੀ ਤੁਹਾਨੂੰ ਉਹਨੂੰ ਵੀ ਡਿਪੋਰਟ ਹੋਣ ਲਈ ਮਜਬੂਰ ਕਰੋਗੇ। ਕਹਿੰਦੇ ਆ ਨਾ ਕਿ ਮੈਂ ਤਾਂ ਡੂਬੂਗਾ ਸਨਮ ਤੰਨੇ ਸਾਥ ਲੈ ਕੇ ਡੂਬੂਗਾ। ਹੁਣ ਜਿਹੜਾ ਘਰ ਵਾਲਾ ਉਹਦੇ ਇੱਧਰ ਬੈਠਾ, ਉਹ ਉਹਦੇ ਘਰ ਵਾਲੇ ਨੂੰ ਵੀ ਡੁੱਬੂਗਾ ਨਾਲ ਨਾਲ। ਸੋ ਮੱਚ ਬੈਟਰ ਹੈ ਕਿ ਨਵੇਂ ਰੂਲਾਂ ਦਾ ਇੰਤਜ਼ਾਰ ਕਰੋ। ਹਜੇ ਨਵੇਂ ਰੂਲ ਇੰਪਲੀਮੈਂਟ ਨਹੀਂ ਹੋਏ। ਜਿਵੇਂ ਹੀ ਨਵੇਂ ਰੂਲ ਆਉਂਦੇ, ਸਭ ਤੋਂ ਪਹਿਲਾਂ ਆਪਾਂ ਇਸ ਚੈਨਲ ਤੇ ਪਾਵਾਂਗੇ। ਬਟ ਤੁਹਾਨੂੰ IELTS ਕਰਨ ਦੇ ਵਿੱਚ ਫਾਇਦਾ ਜੇ ਤੁਸੀਂ IELTS ਕਰ ਲਓਗੇ, ਖਾਸ ਕਰਕੇ ਜਰਨਲ ਦਾ। ਹੁਣ ਤੋਂ ਤਿਆਰੀ ਕਰ ਦਿਓ, ਬਹੁਤ ਟਾਈਮ ਪਿਆ ਹੈ। ਜੇ ਹੁਣ ਤੋਂ ਤਿਆਰੀ ਕਰੋਗੇ, ਇੱਕ ਬੈਂਡ, ਦੋ ਬੈਂਡ, ਤਿੰਨ ਬੈਂਡ, ਚਾਰ ਬੈਂਡ, ਹੌਲੀ ਹੌਲੀ ਤੁਹਾਡੀ ਬਹੁਤ ਵਧੀਆ ਇੰਪਰੂਵਮੈਂਟ ਹੋ ਸਕਦੀ ਆ। ਪਰ ਜੇ ਝੱਗਾ ਹੀ ਝਾੜ ਦੋਗੇ, ਨਾ ਭਾਈ ਮੈਥੋਂ ਤਾਂ ਹੋਣਾ ਹੀ ਨਹੀਂ, ਮੈਂ ਤਾਂ ਕਰਨਾ ਹੀ ਨਹੀਂ, ਫਿਰ ਜ਼ਿੰਦਗੀ ਦੇ ਵਿੱਚ ਕੈਨੇਡਾ ਜਾ ਕੇ ਵੀ ਆਪਾਂ ਕੋਈ ਝੰਡੇ ਨਹੀਂ ਗੱਡ ਦੇਵਾਂਗੇ, ਕੈਨੇਡਾ ਜਾ ਕੇ ਵੀ ਆਪਾਂ ਕੋਈ ਵਧੀਆ ਕੰਮ ਨਹੀਂ ਕਰ ਸਕਾਂਗੇ। ਸੋ IELTS very important ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ।